ਝੂਟੇ ਦਵਾ ਕੇ ਲਿਆਨੀ ਆਪਣੀ ਗੱਡੀ 'ਚ।
ਤੁਸੀਂ ਚਲਾਉਂਗੇ, ਮੇਰੇ ਤਾਂ ਹੌਲ ਪੈ ਰਹੇ ਆ।
ਤੇਰੇ ਕੋਲ ਤਾਂ ਹੋਰ ਪੈਂਦੇ ਪਏ।
ਨਹੀਂ ਸੱਚੀ।
ਮੈਂ ਹੀ ਚਲਾਉਂਗੀ। ਚੱਲ ਬੋਨਟ ਖੁੱਲ ਗਿਆ, ਦੇਖ ਤੂੰ।
ਬਹੁਤ ਦਿਨ ਹੋ ਗਏ ਗੱਡੀ ਚਲਾਈ ਨਹੀਂ ਸੀ। ਮੈਂ ਕਿਹਾ ਜਾਣ ਤੋਂ ਪਹਿਲਾਂ ਇੱਕ ਵਾਰ ਪਾਣੀ ਚੈੱਕ ਕਰ ਲਈਏ, ਜੋ ਪੂਰਾ ਓਕੇ ਸੀਗਾ। ਮੈਂ ਰਵੀ ਨੂੰ ਕਿਹਾ ਠੀਕ ਹੈ, ਚੱਲ ਬੋਨਟ ਬੰਦ ਕਰ ਦਈਏ ਦੁਬਾਰਾ ਤੇ ਚੱਲਦੇ ਆ।
ਅੱਛਾ, ਭਾਜੀ ਆਉਣਗੇ। ਮੇਰੇ ਹੁਣ ਪਈਆ ਜਾਨ ਚ ਜਾਨ, ਮਾ ਕਿਤੇ ਭਾਬੀ ਚਲਾਊਗੀ ਗੱਡੀ।
ਜਾਣ ਤੇ ਜਾਣ ਕੋਈ ਮੈਂ ਹੀ ਚਲਾਉਂ। ਤੁਹਾਨੂੰ ਮੈਂ ਦੋਵਾਂ ਨੂੰ ਪਿੱਛੇ ਬਿਠਾ ਕੇ ਲੈ ਕੇ ਜਾਊਂ, ਦੇਖੀ ਹੈ ਰਵੀ। ਪਾਣੀ ਪਾ ਦੇ।
ਹਾਂਜੀ ਭਾਬੀ, ਚਲੋ ਤੁਸੀਂ ਵੀ ਨਾਲ।
ਨਵਾਂ ਡਰਾਈਵਰ।
ਜਾਣਾ ਤੂੰ?
ਮੈਂ ਕੀ ਕਰਨਾ? ਕੁਛ ਨਹੀਂ, ਫਲਾਣਾ ਫਲਾਣਾ ਤਾਂ ਲੈ ਜਾਵੇ ਮੈਨੂੰ।
ਇੰਨੇ ਪਰੌਂਠੇ ਖੜਾਏ ਆ।
ਪਰੌਂਠੇ ਕਿਤੇ ਬੈਠੇ ਆ ਹਜੇ 2 ਘੰਟਿਆਂ ਨੂੰ।
ਇੱਧਰ ਪਰੌਂਠਿਆਂ ਦੀ ਡਿਸਕਸ ਹੋ ਰਹੀ ਹੈ।
ਨਹੀਂ, ਇੱਕ ਪਰੌਂਠੇ ਨਾਲ ਕਿਤੇ ਤਾਂ 4 ਘੰਟੇ ਨਿਕਲ ਜਾਂਦੇ ਆ।
ਹੋਰ ਚੱਲ ਚੱਲ ਰਵੀ, ਰਵੀ ਕਹਿੰਦਾ ਨਾਲ ਨਹੀਂ ਜਾਣਾ ਹੈਗਾ ਜੇ ਤੁਸੀਂ ਗੱਡੀ ਚਲਾ ਕੇ ਲੈ ਕੇ ਜਾਣਾ ਭਾਬੀ।
ਚਲੋ ਜੀ।
ਆਹ ਲੈ, ਸਟਾਰਟ ਕਰ ਲਈ ਆ।
ਏਦਾਂ ਹੀ ਆਉਣਾ ਤੂੰ?
ਹੋਰ ਸਟਾਰਟ ਕਰ ਲਈ ਆ, ਹੁਣ ਤੁਹਾਨੂੰ ਮੈਂ ਲੈ ਕੇ ਜਾਣਾ ਸਾਰਿਆਂ ਨੂੰ।
ਠੀਕ ਹੈ ਜੀ।
ਠੀਕ ਆ?
ਓਕੇ।
ਹਾਂ, ਹੁਣ ਤੁਸੀਂ ਘੁੰਮ ਜਾਓ।
ਚਲੋ ਫਿਰ ਬਾਹਰ ਕੱਢੋ ਗੱਡੀ, ਪਹਿਲਾਂ ਦੇਖੀਏ, ਪਹਿਲਾਂ ਦਿਖਾਓ ਤਾਂ ਸਹੀ ਕੀ ਸਿੱਖਿਆ।
ਕੰਧ ਪਾੜ ਕੇ ਨਹੀਂ ਬਾਹਰ ਕੱਢਣੀ, ਗੇਟ ਥਾਣੀ ਕੱਢਣੀ।
ਓ ਭਾਜੀ ਹੁਣੀ ਨਾਲ ਜਾਣਗੇ ਨਾ?
ਜਦ ਮੈਂ ਚੱਲੀ ਆ ਦੱਸ।
ਨਹੀਂ, ਪਰ ਤੁਸੀਂ ਡਰਾਈਵਿੰਗ ਨਹੀਂ ਕਰਨੀ ਹੈਗੀ।
ਕਿਉਂ ਨਹੀਂ ਕਰਨੀ? ਤੈਨੂੰ ਮੇਰੀ ਡਰਾਈਵਿੰਗ ਤੇ ਸ਼ੱਕ ਆ?
ਨਹੀਂ ਕਰਨੀ।
ਤੁਹਾਨੂੰ ਮੈਂ ਚੰਡੀਗੜ੍ਹ ਰਾਉਂਡ ਲਗਵਾਇਆ ਸੀ, ਚੇਤਾ ਭੁੱਲ ਗਿਆ?
ਹਾਂਜੀ ਹਾਂਜੀ, ਭੁੱਲੇ ਗਿਆ ਚੇਤਾ।
ਤੇ ਰੀਲ ਕਰਦੇ ਘੈਂਟ ਜਿਹੀ ਫਿਰ। ਚੱਲ ਰੀਲ ਕਰਦੇ। ਇਹ ਡਰਦੇ ਆ ਸਾਰੇ, ਇਸ ਕਰਕੇ ਮੈਂ ਨਹੀਂ ਚਲਾਣੀ, ਭਾਜੀ ਚਲਾਣਗੇ। ਇਹ ਸਾਰੇ ਕਹਿੰਦੇ ਅਸੀਂ ਸਾਫ਼ ਤਾਂ ਆਣਾ ਵਾਪਸ ਏਦਾਂ ਹੀ ਜਿਉਂਦੇ। ਮੋੜ ਲਓ ਪਹਿਲਾਂ, ਫਿਰ ਅਸੀਂ ਬਹਿਨੇ ਇੱਧਰ।
ਆ ਲਓ ਜੀ, ਗੱਡੀ ਕੱਢ ਲਈ ਅਸੀਂ ਬਾਹਰ। ਇਹ ਸਾਰੇ ਜਣੇ ਡਰਦੇ ਪਏ ਸੀ, ਕਹਿੰਦੇ ਜੇਕਰ ਤੁਸੀਂ ਗੱਡੀ ਚਲਾ ਕੇ ਲੈ ਕੇ ਜਾਣੀ, ਅਸੀਂ ਨਹੀਂ ਬਹਿਣਾ ਹੈਗਾ, ਨਾ ਹੀ ਅਸੀਂ ਜਾਣਾ ਹੈਗਾ, ਵੀ ਇਕੱਲੇ ਹੀ ਜਾਓ। ਤੇ ਮੈਂ ਕਿਹਾ ਠੀਕ ਹੈ, ਵੀ ਤੁਸੀਂ ਜਾਂ ਸਾਰੇ ਜਣੇ ਡਰਦੇ ਆ, ਮੈਂ ਤੁਹਾਨੂੰ ਲੈ ਕੇ ਨਹੀਂ ਜਾਂਦੀ ਹੈਗੀ।
60 ਰੁਪਏ ਤੇਲ ਪਵਾ ਲਈ।
ਮੈਂ ਕਿਹਾ ਚੱਲ ਫਿਰ 50 ਰੁਪਏ ਦੇ ਕੇ ਤੇਲ ਪਵਾ ਲਓ।
50 ਰੁਪਏ, 50 ਰੁਪਏ ਤੇਲ ਪਵਾ ਲਈਏ ਗੱਡੀ 'ਚ, ਜ਼ਿਆਦਾ ਤਾਂ ਨਹੀਂ?
ਨਹੀਂ ਨਹੀਂ, 50 ਦਾ ਨਹੀਂ, 50 ਰੁਪਏ ਦਾ ਤੇਲ ਕਿੰਨਾ ਕੁ ਪੈਣਾ? ਮੈਂ ਘੱਟੋ ਘੱਟ 500 ਹਜ਼ਾਰ ਦਾ ਤਾਂ ਪਵਾਓ।
10 ਰੁਪਏ ਦਾ ਕਰ ਲਈਏ, ਏਦਾਂ ਹੀ ਮੁੜ ਕੇ ਟੈਂਕੀ ਓਵਰ ਹੋ ਜਾਵੇ ਤਾਂ ਲੰਘ ਜਾਵੇ ਤੇਲ।
ਤੇ ਪੈਟਰੋਲ ਪੰਪ ਕੋਲ ਪਹੁੰਚ ਗਏ ਸੀ ਭਿੱਖੋਵਾਲ, ਤੇ ਪਵਾਇਆ ਗੱਡੀ ਦੇ ਵਿੱਚ ਪੈਟਰੋਲ। ਅਸੀਂ ਅੱਜ ਚੱਲੇ ਸੀਗੇ ਸਮਾਨ ਲੈਣ, ਕਿਉਂਕਿ ਸ਼ੂਟ ਵਾਲਿਆਂ ਨੇ ਦੱਸ ਦਿੱਤਾ ਸੀਗਾ।
ਭਾਬੀ ਦੇ ਫਰੈਂਡ ਵੀ ਹੈ ਨਾਲ ਸਾਡੇ ਭਾਈ।
ਪਹਿਲਾਂ ਮੈਂ 20 ਕੁ 30 ਬੰਦਿਆਂ ਦਾ ਅਰੇਂਜਮੈਂਟ ਕਰਕੇ ਬੈਠੀ ਸੀ ਖਾਣੇ ਦਾ, ਤੇ ਉਹਨਾਂ ਨੇ ਦੱਸਿਆ ਕਿ ਨਹੀਂ, ਬੰਦੇ ਜ਼ਿਆਦਾ ਆਣੇ। ਮੈਂ ਕਿਹਾ ਇੰਨੇ ਬੰਦੇ ਤਾਂ ਮੇਰੇ ਵਿਆਹ ਤੇ ਵੀ ਨਹੀਂ ਆਏ ਸੀਗੇ ਜਿੰਨੇ ਤੁਸੀਂ ਸ਼ੂਟਿੰਗ ਤੇ ਸੱਦ ਲਏ ਆ। ਤੇ ਫਿਰ ਅਸੀਂ ਆ ਗਏ ਸੀ ਹਰਿਆਣੇ। ਗੱਡੀ ਅਸੀਂ ਇੱਕ ਜਗ੍ਹਾ ਪਾਰਕ ਕਰ ਦਿੱਤੀ ਸੀਗੀ ਆਪਣੀ, ਕਿਉਂਕਿ ਬਹੁਤ ਸਾਰੀ ਜਗ੍ਹਾ ਤੋਂ ਸਮਾਨ ਲੈਣਾ ਸੀਗਾ, ਅਲੱਗ-ਅਲੱਗ ਸ਼ੂਟਿੰਗ ਦਾ ਇਕੱਠਾ ਕਰਨਾ ਸੀਗਾ। ਤੇ ਗੱਡੀ ਜੋ ਟ੍ਰੈਫਿਕ ਬਹੁਤ ਜ਼ਿਆਦਾ ਸੀਗਾ ਤੇ ਅਸੀਂ ਤੁਰ ਕੇ ਹੀ ਸਾਨੂੰ ਜਾਣਾ ਪਿਆ ਰਸਤੇ ਦੇ ਵਿੱਚ, ਕਿਉਂਕਿ ਮਾਰਕੀਟ ਦੇ ਵਿੱਚ ਜੋ ਗਲੀਆਂ ਆ ਬਹੁਤ ਛੋਟੀਆਂ-ਛੋਟੀਆਂ ਗਲੀਆਂ ਆ।
ਕੀ ਰਫੂ ਕਰਾਉਣਾ ਆਏ ਆਪਾਂ? ਇੰਨੀ ਆਹ ਦੇਖ ਲਾ, ਕੀ ਲੋੜ ਸੀ ਹਨਾ?
ਆ ਇੰਨਾ ਸ਼ੇਕ ਕੀ ਲੋੜ ਪਈ ਸੀ? ਇੱਥੇ ਤਾਂ ਬਿੰਦੀ ਕਾਲੀ ਲਾ ਕੇ ਤੇ ਆਰਾਮ ਨਾਲ ਜੋੜ ਦੇਣਾ ਸੀਗਾ।
ਔਰ ਲੈ, ਇਹ ਆਈਡੀਆ ਪਹਿਲਾਂ ਕਿਉਂ ਨਹੀਂ ਆਇਆ?
ਲੈ ਜਾਓ ਘਰ ਨੂੰ, ਚਲੋ ਚਲੀਏ ਵਾਪਸ।
ਬਿੰਦੀ ਲੱਗੀ ਆ, ਲਾ ਕੇ ਦੇਖੋ ਲੱਗ ਜੋ।
1000 ਦਾ ਤੇਲ ਫੂਕ ਕੇ ਆਏ ਆ।
ਆਹ
ਆ ਫਿਰ
ਆ ਨਿੱਕੀ ਜਿਹੀ ਬਿੰਦੀ ਜਿੰਨੀ ਖਾ ਲਾਈ ਉਹ ਐਡੀ ਲੱਗ ਜਾਣੀ ਇੱਥੇ।
ਮੁੜ ਕੇ ਰਾਹੀ
ਆ 25 ਪੈਸੇ ਦੀ ਬਿੰਦੀ ਨਾਲ ਸਰ ਜਾਣਾ ਆ।
ਵਾਹ ਲੈ, ਪੁਲਿਸ ਚ ਭਰਤੀ ਕਰਾ ਦਈਏ ਵੇ ਹੈ ਰਵੀ।
ਦਸ ਦਸ ਹੋ ਰਫੂ ਗਿਆ ਹੋ। ਚਲੋ ਸਹੀ ਹੈ ਨਾ।
ਭਾਜੀ, ਖੋਜ ਹੋ ਗਈ ਤਾਂ ਆ ਜਾਓ।
ਭਾਜੀ ਦੀ ਲਗਾਤਾਰ ਖੋਜ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਇੱਕ ਦੁਕਾਨ ਦੇ ਉੱਤੇ, ਜਿੱਥੋਂ ਮਿਲ ਜਾਂਦਾ ਸਾਰਾ ਸਮਾਨ ਜੋ ਜੋ ਵੀ ਵਿਆਹ ਦੇ ਵਿੱਚ ਚਾਹੀਦਾ ਹੁੰਦਾ ਉਹ ਵਾਲਾ। ਤੇ ਅਸੀਂ ਇੱਥੋਂ ਡਿਸਪੋਜ਼ਲ ਗਲਾਸ ਵਗੈਰਾ ਹੋਰ ਕਿੰਨਾ ਸਮਾਨ ਲਿਆ ਸੀਗਾ। ਤੇ ਫਿਰ ਉਸ ਤੋਂ ਬਾਅਦ ਸਾਨੂੰ ਲੱਗ ਗਈ ਸੀ ਭੁੱਖ, ਪਰੌਂਠੇ ਖਾ ਕੇ ਵੀ ਭੁੱਖ ਲੱਗ ਗਈ ਸਾਨੂੰ ਦੁਬਾਰਾ। ਤੇ ਅਸੀਂ ਉੱਥੇ ਖਾਧਾ ਤੇ ਫਿਰ ਮੈਂ ਕਿਹਾ ਚੱਲ ਹੁਣ ਜਾਣ ਲੱਗੇ ਸੰਤਰੇ ਬਹੁਤ ਸੋਹਣੇ ਸੀ, ਜੂਸ ਵੀ ਪੀ ਲੈਂਦੇ ਆ। ਤੇ ਅਸੀਂ ਸਾਰਾ ਸਮਾਨ ਲੈ ਲਿਆ ਸੀ ਤੇ ਗੱਡੀ ਦੇ ਵਿੱਚ ਆਪਣੀ ਲਿਆ ਸੀ ਰੱਖ, ਤੇ ਗੱਡੀ ਦੀ ਪੂਰੀ ਡਿੱਗੀ ਪਿੱਛੋਂ ਫੁੱਲ ਹੋ ਗਈ ਸੀ। ਤੇ ਅਸੀਂ ਪਹੁੰਚ ਗਏ ਆਪਣੇ ਘਰ ਤੇ ਬੱਚੇ ਸਾਡੇ ਆ ਗਏ ਸੀਗੇ। ਤੇ ਅਸੀਂ ਸਾਰਿਆਂ ਨੇ ਰਲ ਕੇ ਸਮਾਨ ਲਾ ਲਿਆ ਸੀਗਾ ਤੇ ਘਰ ਰੱਖ ਦਿੱਤਾ ਸੀ ਸਾਰਾ ਲਿਆ ਕੇ। ਤੇ ਇਹ ਬਲੌਗ ਹੁੰਦਾ ਇੱਥੇ ਹੀ ਖਤਮ ਤੇ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। ਬਾਏ ਬਾਏ ਸਾਰਿਆਂ ਨੂੰ। ਵੀਡੀਓ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਿਓ ਫੋਲੋ। Bye bye.